ਨਵੇਂ ਸਾਲ ਦੀ ਰਾਤ ਕੈਨੇਡਾ ਵਿੱਚ ਤਿੰਨ ਪੰਜਾਬੀ ਫੜ ਕੇ ਮਾਰੇ ਡਿਪੋਰਟ। ਜਿਹੜਾ ਕਾਂਡ ਕੀਤਾ, ਸੁਣ ਹੋਸ਼ ਉੱਡ ਜਾਣਗੇ। ਦੋਸਤੋ, ਨਵਾਂ ਸਾਲ ਹਰ ਇਨਸਾਨ ਦੇ ਜੀਵਨ ਵਿੱਚ ਨਵੀਆਂ ਉਮੀਦਾਂ, ਨਵੇਂ ਸੁਪਨੇ ਅਤੇ ਖੁਸ਼ੀਆਂ ਦਾ ਸੁਨੇਹਾ ਲੈ ਕੇ ਆਉਂਦਾ ਹੈ। ਪਰ ਕਈ ਵਾਰ ਸਾਡੀ ਇੱਕ ਨਿੱਕੀ ਜਿਹੀ ਗਲਤੀ, ਇੱਕ ਪਲ ਦਾ ਜਨੂੰਨ ਅਤੇ ਕਾਨੂੰਨ ਦੀ ਅਣਦੇਖੀ ਸਾਡੀ ਪੂਰੀ ਜ਼ਿੰਦਗੀ ਨੂੰ ਅਜਿਹੀ ਹਨੇਰੀ ਖੱਡ ਵਿੱਚ ਧੱਕ ਦਿੰਦੀ ਹੈ, ਜਿੱਥੋਂ ਵਾਪਸ ਆਉਣਾ ਨਾਮੁਮਕਿਨ ਹੋ ਜਾਂਦਾ ਹੈ। ਅੱਜ ਦੀ ਇਹ ਘਟਨਾ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਸਿਰਫ ਇੱਕ ਖ਼ਬਰ ਨਹੀਂ ਹੈ, ਬਲਕਿ ਹਰ ਉਸ ਪੰਜਾਬੀ ਨੌਜਵਾਨ ਲਈ ਇੱਕ ਸਬਕ ਹੈ ਜੋ ਕੈਨੇਡਾ ਦੀ ਧਰਤੀ ਤੇ ਆਪਣੇ ਸੁਪਨੇ ਪੂਰੇ ਕਰਨ ਗਿਆ ਹੈ। ਕੈਨੇਡਾ, ਜਿੱਥੇ ਲੱਖਾਂ ਪੰਜਾਬੀ ਆਪਣੀ ਕਿਸਮਤ ਅਜ਼ਮਾਉਣ ਜਾਂਦੇ ਹਨ, ਜਿੱਥੇ ਮਾਪੇ ਆਪਣੀ ਜਮ੍ਹਾਂ ਪੂੰਜੀ ਅਤੇ ਜ਼ਮੀਨਾਂ ਗਹਿਣੇ ਧਰ ਕੇ ਆਪਣੇ ਬੱਚਿਆਂ ਨੂੰ ਤੋਰਦੇ ਹਨ, ਉੱਥੇ ਹੀ ਜਦੋਂ 31 ਦਸੰਬਰ ਦੀ ਰਾਤ ਨੂੰ ਪੂਰਾ ਕੈਨੇਡਾ ਜਸ਼ਨਾਂ ਵਿੱਚ ਡੁੱਬਿਆ ਹੋਇਆ ਸੀ, ਤਾਂ ਤਿੰਨ ਪੰਜਾਬੀ ਨੌਜਵਾਨਾਂ ਨੇ ਅਜਿਹਾ ਕਾਰਾ ਕੀਤਾ ਕਿ ਜਿਸਨੇ ਨਾ ਸਿਰਫ ਉਹਨਾਂ ਦੇ ਸੁਪਨੇ ਤੋੜੇ, ਬਲਕਿ ਉਹਨਾਂ ਦੇ ਮਾਪਿਆਂ ਨੂੰ ਵੀ ਜਿਉਂਦੇ ਜੀ ਮਾਰ ਦਿੱਤਾ। ਉਸ ਰਾਤ ਦੀ ਜਦੋਂ ਬਰਫੀਲੀਆਂ ਹਵਾਵਾਂ ਦੇ ਵਿਚਕਾਰ ਕਾਨੂੰਨ ਦਾ ਡੰਡਾ ਚੱਲਿਆ ਅਤੇ ਅਗਲੀ ਸਵੇਰ ਉਹਨਾਂ ਮੁੰਡਿਆਂ ਲਈ ਸੂਰਜ ਚੜ੍ਹਨ ਦੀ ਬਜਾਏ ਡਿਪੋਰਟੇਸ਼ਨ ਦਾ ਕਾਲਾ ਹਨੇਰਾ ਲੈ ਕੇ ਆਈ। ਇਸ ਵੀਡੀਓ ਵਿੱਚ ਅਸੀਂ ਤਹਿ ਤੱਕ ਜਾਵਾਂਗੇ ਕਿ ਆਖਿਰ ਉਸ ਰਾਤ ਅਜਿਹਾ ਕੀ ਵਾਪਰਿਆ ਸੀ ਕਿ ਪੁਲਿਸ ਨੂੰ ਇੰਨਾ ਸਖਤ ਕਦਮ ਚੁੱਕਣਾ ਪਿਆ ਅਤੇ ਕਿਵੇਂ ਸਕਿੰਟਾਂ ਵਿੱਚ ਹੀ ਸਾਲਾਂ ਦੀ ਮਿਹਨਤ ਮਿੱਟੀ ਵਿੱਚ ਮਿਲ ਗਈ। ਇਹ ਵੀਡੀਓ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ, ਕਿਉਂਕਿ ਇਹ ਸੱਚਾਈ ਬਹੁਤ ਕੌੜੀ ਹੈ। ਕੈਨੇਡਾ ਦੇ ਸ਼ਹਿਰ ਬਰੈਂਪਟਨ ਅਤੇ ਸਰੀ ਵਰਗੇ ਇਲਾਕਿਆਂ ਵਿੱਚ ਅਕਸਰ ਅਸੀਂ ਵੇਖਦੇ ਹਾਂ ਕਿ ਤਿਉਹਾਰਾਂ ਦੇ ਦਿਨਾਂ ਵਿੱਚ ਰੌਣਕਾਂ ਵੱਖਰੀ ਹੀ ਕਿਸਮ ਦੀਆਂ ਹੁੰਦੀਆਂ ਹਨ, ਖਾਸ ਕਰਕੇ ਨਵੇਂ ਸਾਲ ਦੀ ਰਾਤ ਨੂੰ, ਜਦੋਂ ਹਰ ਪਾਸੇ ਆਤਿਸ਼ਬਾਜ਼ੀ ਅਤੇ ਸੰਗੀਤ ਦਾ ਮਾਹੌਲ ਹੁੰਦਾ ਹੈ। ਪਰ ਇਸ ਚਮਕ-ਦਮਕ ਦੇ ਪਿੱਛੇ ਕਈ ਵਾਰ ਸਾਡੇ ਨੌਜਵਾਨ ਆਪਣੀ ਹੱਦ ਭੁੱਲ ਜਾਂਦੇ ਹਨ। ਇਹ ਤਿੰਨ ਨੌਜਵਾਨ, ਜੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੜ੍ਹਾਈ ਕਰਨ ਦੇ ਬਹਾਨੇ ਕੈਨੇਡਾ ਆਏ ਸਨ, ਉਹਨਾਂ ਨੇ ਸੋਚਿਆ ਸੀ ਕਿ ਅੱਜ ਦੀ ਰਾਤ ਉਹਨਾਂ ਦੀ ਹੈ ਅਤੇ ਕੋਈ ਵੀ ਕਾਨੂੰਨ ਉਹਨਾਂ ਨੂੰ ਰੋਕ ਨਹੀਂ ਸਕਦਾ। ਸ਼ਰਾਬ ਦੇ ਨਸ਼ੇ ਵਿੱਚ ਧੁੱਤ ਅਤੇ ਜਵਾਨੀ ਦੇ ਜੋਸ਼ ਵਿੱਚ ਹੋਸ਼ ਗੁਆ ਬੈਠੇ ਇਹਨਾਂ ਮੁੰਡਿਆਂ ਨੇ ਆਪਣੀ ਗੱਡੀ ਨੂੰ ਸੜਕਾਂ ਤੇ ਅਜਿਹੀ ਰਫ਼ਤਾਰ ਨਾਲ ਦੌੜਾਇਆ ਕਿ ਦੇਖਣ ਵਾਲਿਆਂ ਦੇ ਸਾਹ ਸੁੱਕ ਗਏ। ਉਹ ਇਹ ਭੁੱਲ ਗਏ ਸਨ ਕਿ ਇਹ ਪੰਜਾਬ ਦੀਆਂ ਖੁੱਲ੍ਹੀਆਂ ਸੜਕਾਂ ਨਹੀਂ, ਬਲਕਿ ਕੈਨੇਡਾ ਹੈ, ਜਿੱਥੇ ਕਾਨੂੰਨ ਦੀ ਪਾਲਣਾ ਸਭ ਤੋਂ ਉੱਪਰ ਮੰਨੀ ਜਾਂਦੀ ਹੈ। ਜਦੋਂ ਉਹ ਉੱਚੀ ਆਵਾਜ਼ ਵਿੱਚ ਗਾਣੇ ਲਗਾ ਕੇ ਅਤੇ ਹੂਟਰ ਮਾਰਦੇ ਹੋਏ ਸ਼ਹਿਰ ਦੇ ਮੁੱਖ ਚੌਰਾਹੇ ਤੇ ਪਹੁੰਚੇ, ਤਾਂ ਉੱਥੇ ਪਹਿਲਾਂ ਹੀ ਪੁਲਿਸ ਦੀ ਸਖਤ ਨਾਕਾਬੰਦੀ ਸੀ।
ਅਸਲ ਵਿੱਚ ਕੈਨੇਡਾ ਪੁਲਿਸ ਨੂੰ ਪਹਿਲਾਂ ਹੀ ਗੁਪਤ ਸੂਚਨਾ ਮਿਲ ਚੁੱਕੀ ਸੀ ਕਿ ਕੁਝ ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰ ਸਕਦੇ ਹਨ। ਜਦੋਂ ਇਹਨਾਂ ਮੁੰਡਿਆਂ ਨੇ ਪੁਲਿਸ ਨੂੰ ਦੇਖ ਕੇ ਗੱਡੀ ਰੋਕਣ ਦੀ ਬਜਾਏ ਭਜਾਉਣ ਦੀ ਕੋਸ਼ਿਸ਼ ਕੀਤੀ ਅਤੇ ਨਾਲ ਹੀ ਪੁਲਿਸ ਮੁਲਾਜ਼ਮਾਂ ਨਾਲ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ, ਤਾਂ ਮਾਮਲਾ ਉੱਥੇ ਹੀ ਵਿਗੜ ਗਿਆ। ਇਹ ਸਿਰਫ਼ ਇੱਕ ਟ੍ਰੈਫਿਕ ਉਲੰਘਣਾ ਨਹੀਂ ਸੀ, ਬਲਕਿ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਅਤੇ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਣ ਦਾ ਗੰਭੀਰ ਜੁਰਮ ਬਣ ਗਿਆ ਸੀ। ਉਸ ਵਕਤ ਉਹਨਾਂ ਨੂੰ ਸ਼ਾਇਦ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਗਲਤੀ ਉਹਨਾਂ ਨੂੰ ਕਿਸ ਅੰਜਾਮ ਤੱਕ ਲੈ ਜਾਵੇਗੀ। ਘਟਨਾ ਵਾਲੀ ਥਾਂ ਤੇ ਮਾਹੌਲ ਇੰਨਾ ਤਣਾਅਪੂਰਨ ਹੋ ਗਿਆ ਸੀ ਕਿ ਪੁਲਿਸ ਨੂੰ ਤੁਰੰਤ ਇਹਨਾਂ ਤਿੰਨਾਂ ਨੂੰ ਹਿਰਾਸਤ ਵਿੱਚ ਲੈਣਾ ਪਿਆ। ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਅਤੇ ਗੱਡੀ ਦੇ ਕਾਗਜ਼ਾਤ ਚੈੱਕ ਕੀਤੇ ਗਏ, ਤਾਂ ਕਹਾਣੀ ਹੋਰ ਵੀ ਗੁੰਝਲਦਾਰ ਨਿਕਲੀ। ਜਾਂਚ ਵਿੱਚ ਸਾਹਮਣੇ ਆਇਆ ਕਿ ਇਹਨਾਂ ਵਿੱਚੋਂ ਇੱਕ ਮੁੰਡੇ ਦਾ ਵਰਕ ਪਰਮਿਟ ਪਹਿਲਾਂ ਹੀ ਖਤਮ ਹੋਣ ਦੇ ਕਿਨਾਰੇ ਸੀ ਅਤੇ ਉਹ ਗੈਰਕਾਨੂੰਨੀ ਢੰਗ ਨਾਲ ਕੰਮ ਕਰ ਰਿਹਾ ਸੀ, ਜਦਕਿ ਬਾਕੀ ਦੋ ਵਿਦਿਆਰਥੀ ਸਨ ਜੋ ਕਾਲਜ ਜਾਣ ਦੀ ਬਜਾਏ ਸਿਰਫ਼ ਮੌਜ-ਮਸਤੀ ਵਿੱਚ ਹੀ ਸਮਾਂ ਬਰਬਾਦ ਕਰ ਰਹੇ ਸਨ ਅਤੇ ਉਹਨਾਂ ਦੀ ਹਾਜ਼ਰੀ ਵੀ ਨਾਮਾਤਰ ਸੀ। ਕੈਨੇਡਾ ਦੇ ਇਮੀਗ੍ਰੇਸ਼ਨ ਕਾਨੂੰਨ ਬਹੁਤ ਸਪਸ਼ਟ ਹਨ। ਜੇਕਰ ਤੁਸੀਂ ਸਟੱਡੀ ਵੀਜ਼ਾ ਤੇ ਹੋ ਅਤੇ ਪੜ੍ਹਾਈ ਨਹੀਂ ਕਰ ਰਹੇ, ਜਾਂ ਜੇ ਤੁਸੀਂ ਜਨਤਕ ਥਾਂ ਤੇ ਕੋਈ ਹਿੰਸਕ ਕਾਰਵਾਈ ਜਾਂ ਕਾਨੂੰਨ ਦੀ ਵੱਡੀ ਉਲੰਘਣਾ ਕਰਦੇ ਹੋ, ਤਾਂ ਤੁਹਾਨੂੰ ਦੇਸ਼ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਨਵੇਂ ਸਾਲ ਦੀ ਰਾਤ ਜਦੋਂ ਬਾਕੀ ਦੁਨੀਆ ਜਸ਼ਨ ਮਨਾ ਰਹੀ ਸੀ, ਇਹ ਤਿੰਨੋਂ ਮੁੰਡੇ ਥਾਣੇ ਦੀਆਂ ਸਲਾਖਾਂ ਪਿੱਛੇ ਬੈਠੇ ਸਨ, ਜਿੱਥੇ ਨਸ਼ਾ ਉਤਰਨ ਤੋਂ ਬਾਅਦ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣਾ ਸ਼ੁਰੂ ਹੋਇਆ। ਪਰ ਅਫ਼ਸੋਸ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਪੁਲਿਸ ਨੇ ਸਾਰੀ ਰਿਪੋਰਟ ਇਮੀਗ੍ਰੇਸ਼ਨ ਵਿਭਾਗ ਨੂੰ ਭੇਜ ਦਿੱਤੀ ਅਤੇ ਸਵੇਰ ਹੁੰਦੇ ਹੀ ਉਹਨਾਂ ਲਈ ਡਿਪੋਰਟੇਸ਼ਨ ਦੇ ਆਰਡਰ ਤਿਆਰ ਹੋ ਗਏ। ਇਹ ਖਬਰ ਸੁਣਦਿਆਂ ਹੀ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਰੋਏ, ਗਿੜਗਿੜਾਏ ਅਤੇ ਮਾਫ਼ੀਆਂ ਮੰਗੀਆਂ, ਪਰ ਕੈਨੇਡਾ ਦਾ ਕਾਨੂੰਨ ਜਜ਼ਬਾਤਾਂ ਨਾਲ ਨਹੀਂ, ਸਬੂਤਾਂ ਅਤੇ ਨਿਯਮਾਂ ਨਾਲ ਚੱਲਦਾ ਹੈ। ਉਹ ਰਾਤ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਯਾਦਗਾਰ ਰਾਤ ਬਣਾਉਣੀ ਸੀ, ਉਹ ਸਭ ਤੋਂ ਭਿਆਨਕ ਸੁਪਨਾ ਬਣ ਗਈ। ਜ਼ਰਾ ਸੋਚੋ ਉਹਨਾਂ ਮਾਪਿਆਂ ਬਾਰੇ ਜੋ ਪੰਜਾਬ ਦੇ ਪਿੰਡਾਂ ਵਿੱਚ ਬੈਠੇ ਸਨ। ਉਹਨਾਂ ਦੇ ਘਰਾਂ ਵਿੱਚ ਵੀ ਨਵੇਂ ਸਾਲ ਦੀ ਸਵੇਰ ਹੋਈ ਸੀ ਅਤੇ ਉਹ ਚਾਅ ਨਾਲ ਉਡੀਕ ਕਰ ਰਹੇ ਸਨ ਕਿ ਕਦੋਂ ਕੈਨੇਡਾ ਤੋਂ ਉਹਨਾਂ ਦੇ ਲਾਡਲੇ ਪੁੱਤ ਦਾ ਫੋਨ ਆਵੇਗਾ ਅਤੇ ਉਹ ਹੈਪੀ ਨਿਊ ਇਅਰ ਕਹਿਣਗੇ। ਮਾਵਾਂ ਨੇ ਸ਼ਾਇਦ ਪੁੱਤਾਂ ਦੀ ਤਰੱਕੀ ਲਈ ਗੁਰੂ ਘਰ ਸੁੱਖਾਂ ਸੁੱਖੀਆਂ ਹੋਣਗੀਆਂ। ਬਾਪੂ ਨੇ ਸੋਚਿਆ ਹੋਵੇਗਾ ਕਿ ਅਗਲੇ ਸਾਲ ਪੁੱਤ ਪੱਕਾ ਹੋ ਜਾਵੇਗਾ ਤਾਂ ਕਰਜ਼ਾ ਲਹਿ ਜਾਵੇਗਾ। ਪਰ ਜਦੋਂ ਫੋਨ ਦੀ ਘੰਟੀ ਵੱਜੀ ਤਾਂ ਅੱਗਿਓਂ ਪੁੱਤ ਦੀ ਹੱਸਦੀ ਹੋਈ ਆਵਾਜ਼ ਨਹੀਂ, ਬਲਕਿ ਰੋਂਦੇ ਹੋਏ ਅਤੇ ਕੰਬਦੇ ਹੋਏ ਬੋਲ ਸੁਣਾਈ ਦਿੱਤੇ ਕਿ ਬਾਪੂ, ਮੈਨੂੰ ਪੁਲਿਸ ਨੇ ਫੜ ਲਿਆ ਹੈ ਤੇ ਮੈਨੂੰ ਵਾਪਸ ਇੰਡੀਆ ਭੇਜ ਰਹੇ ਨੇ। ਇਹ ਸ਼ਬਦ ਕਿਸੇ ਵੀ ਮਾਪੇ ਲਈ ਕਿਸੇ ਬੰਬ ਧਮਾਕੇ ਤੋਂ ਘੱਟ ਨਹੀਂ ਹੁੰਦੇ।
ਉਸ ਵੇਲੇ ਮਾਪਿਆਂ ਦੇ ਦਿਲ ਤੇ ਕੀ ਬੀਤੀ ਹੋਵੇਗੀ, ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ। ਜਿਸ ਪੁੱਤ ਨੂੰ ਲੱਖਾਂ ਰੁਪਏ ਖਰਚ ਕੇ, ਵਿਆਜਾਂ ਤੇ ਪੈਸੇ ਚੁੱਕ ਕੇ ਜਹਾਜ਼ ਚੜ੍ਹਾਇਆ ਸੀ, ਅੱਜ ਉਹ ਖਾਲੀ ਹੱਥ ਬਦਨਾਮੀ ਦਾ ਦਾਗ ਲੈ ਕੇ ਵਾਪਸ ਆ ਰਿਹਾ ਸੀ। ਪਿੰਡਾਂ ਵਿੱਚ ਗੱਲਾਂ ਬਣਨੀਆਂ ਸ਼ੁਰੂ ਹੋ ਗਈਆਂ। ਰਿਸ਼ਤੇਦਾਰਾਂ ਦੇ ਤਾਅਨੇ ਅਤੇ ਸਮਾਜ ਵਿੱਚ ਹੋਈ ਬੇਇੱਜ਼ਤੀ ਨੇ ਉਹਨਾਂ ਦੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ। ਇਹ ਸਭ ਕੁਝ ਸਿਰਫ਼ ਕੁਝ ਘੰਟਿਆਂ ਦੀ ਮੌਜ-ਮਸਤੀ ਅਤੇ ਕਾਨੂੰਨ ਦੀ ਅਣਦੇਖੀ ਦਾ ਨਤੀਜਾ ਸੀ। ਉਹ ਮਾਪੇ ਜਿਨ੍ਹਾਂ ਨੇ ਆਪਣੇ ਬੁਢਾਪੇ ਦੇ ਸਹਾਰੇ ਲਈ ਸਭ ਕੁਝ ਦਾਅ ਤੇ ਲਗਾ ਦਿੱਤਾ ਸੀ, ਅੱਜ ਉਹਨਾਂ ਦੇ ਸੁਪਨੇ ਚੂਰ-ਚੂਰ ਹੋ ਗਏ ਸਨ। ਇਹ ਦਰਦਨਾਕ ਮੰਜ਼ਰ ਸਾਨੂੰ ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਕੀ ਵਾਕਈ ਉਹ ਦੋ ਘੜੀ ਦੀ ਫੁਕਰੀਬਾਜ਼ੀ ਸਾਡੇ ਮਾਪਿਆਂ ਦੇ ਹੰਝੂਆਂ ਤੋਂ ਵੱਧ ਕੀਮਤੀ ਹੈ। ਇਸ ਪੂਰੀ ਘਟਨਾ ਦਾ ਸਭ ਤੋਂ ਅਹਿਮ ਪਹਿਲੂ ਇਹ ਹੈ ਕਿ ਇਹ ਸਿਰਫ਼ ਤਿੰਨ ਮੁੰਡਿਆਂ ਦੀ ਕਹਾਣੀ ਨਹੀਂ ਹੈ, ਬਲਕਿ ਇਹ ਅੱਜਕੱਲ੍ਹ ਕੈਨੇਡਾ ਗਏ ਬਹੁਤ ਸਾਰੇ ਵਿਦਿਆਰਥੀਆਂ ਦੀ ਹਕੀਕਤ ਬਣਦੀ ਜਾ ਰਹੀ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਹਥਿਆਰਾਂ ਵਾਲੇ ਗਾਣੇ ਲਗਾ ਕੇ, ਗੱਡੀਆਂ ਦੇ ਸਟੰਟ ਕਰਕੇ ਅਤੇ ਲੜਾਈ ਝਗੜਿਆਂ ਦੀਆਂ ਵੀਡੀਓਜ਼ ਪਾ ਕੇ ਨੌਜਵਾਨ ਆਪਣੇ ਆਪ ਨੂੰ ਬਹੁਤ ਵੱਡਾ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਨ। ਪਰ ਉਹ ਇਹ ਭੁੱਲ ਜਾਂਦੇ ਹਨ ਕਿ ਕੈਨੇਡਾ ਦਾ ਸਿਸਟਮ ਹਰ ਚੀਜ਼ ਤੇ ਨਜ਼ਰ ਰੱਖਦਾ ਹੈ। ਉੱਥੇ ਤੁਹਾਡਾ ਕਿਰਦਾਰ, ਤੁਹਾਡਾ ਰਿਕਾਰਡ ਅਤੇ ਕਾਨੂੰਨ ਪ੍ਰਤੀ ਤੁਹਾਡਾ ਸਤਿਕਾਰ ਹੀ ਤੁਹਾਨੂੰ ਪੱਕਾ ਕਰਵਾਉਂਦਾ ਹੈ। ਜਦੋਂ ਇਹਨਾਂ ਤਿੰਨਾਂ ਨੂੰ ਏਅਰਪੋਰਟ ਲਿਆਂਦਾ ਗਿਆ, ਤਾਂ ਉਹਨਾਂ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਸੀ। ਜਹਾਜ਼ ਵਿੱਚ ਬੈਠਦਿਆਂ ਉਹ ਉਸੇ ਧਰਤੀ ਨੂੰ ਦੇਖ ਰਹੇ ਸਨ ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਬਣਾਉਣੀ ਸੀ, ਪਰ ਹੁਣ ਉਹ ਉਸ ਧਰਤੀ ਤੋਂ ਹਮੇਸ਼ਾ ਲਈ ਬੇਦਖਲ ਕੀਤੇ ਜਾ ਰਹੇ ਸਨ। ਉਹਨਾਂ ਦੇ ਦੋਸਤ ਜੋ ਉਹਨਾਂ ਨਾਲ ਪਾਰਟੀ ਕਰ ਰਹੇ ਸਨ, ਉਹ ਵੀ ਹੁਣ ਦੂਰ ਹੋ ਗਏ ਸਨ। ਮੁਸੀਬਤ ਵੇਲੇ ਕੋਈ ਸਾਥ ਨਹੀਂ ਦਿੰਦਾ, ਸਿਰਫ਼ ਪਰਿਵਾਰ ਹੀ ਹੁੰਦਾ ਹੈ ਜੋ ਦੁੱਖ ਭੋਗਦਾ ਹੈ। ਜਦੋਂ ਉਹ ਅੰਮ੍ਰਿਤਸਰ ਜਾਂ ਦਿੱਲੀ ਏਅਰਪੋਰਟ ਤੇ ਉਤਰੇ ਹੋਣਗੇ, ਤਾਂ ਉਹਨਾਂ ਦੀਆਂ ਅੱਖਾਂ ਵਿੱਚ ਜੋ ਸ਼ਰਮਿੰਦਗੀ ਹੋਵੇਗੀ, ਉਸ ਦਾ ਭਾਰ ਉਹ ਸਾਰੀ ਉਮਰ ਨਹੀਂ ਚੁੱਕ ਸਕਣਗੇ। ਇਹ ਘਟਨਾ ਸਾਨੂੰ ਚੀਕਣੀ ਕੇ ਇਹ ਦੱਸਦੀ ਹੈ ਕਿ ਵਿਦੇਸ਼ਾਂ ਵਿੱਚ ਜਾ ਕੇ ਸਾਨੂੰ ਆਪਣੀ ਸੱਭਿਆਚਾਰਕ ਕਦਰਾਂ ਕੀਮਤਾਂ ਅਤੇ ਅਨੁਸ਼ਾਸਨ ਨੂੰ ਨਹੀਂ ਭੁੱਲਣਾ ਚਾਹੀਦਾ। ਆਜ਼ਾਦੀ ਦਾ ਮਤਲਬ ਆਵਾਰਾਗਰਦੀ ਨਹੀਂ ਹੁੰਦਾ ਅਤੇ ਮੌਕਾ ਵਾਰ-ਵਾਰ ਦਰਵਾਜ਼ਾ ਨਹੀਂ ਖੜਕਾਉਂਦਾ। ਵੀਡੀਓ ਦੇ ਅਖੀਰ ਵਿੱਚ ਅਸੀਂ ਆਪਣੇ ਸਾਰੇ ਦਰਸ਼ਕਾਂ, ਖਾਸ ਕਰਕੇ ਨੌਜਵਾਨ ਵੀਰਾਂ ਅਤੇ ਭੈਣਾਂ ਨੂੰ ਇੱਕ ਬਹੁਤ ਹੀ ਜ਼ਰੂਰੀ ਸੰਦੇਸ਼ ਦੇਣਾ ਚਾਹੁੰਦੇ ਹਾਂ। ਦੋਸਤੋ, ਵਿਦੇਸ਼ ਜਾਣਾ ਕੋਈ ਸੌਖਾ ਕੰਮ ਨਹੀਂ ਹੈ। ਇਸ ਦੇ ਪਿੱਛੇ ਤੁਹਾਡੇ ਮਾਪਿਆਂ ਦੀ ਜ਼ਿੰਦਗੀ ਭਰ ਦੀ ਕਮਾਈ ਅਤੇ ਤਪੱਸਿਆ ਲੱਗੀ ਹੁੰਦੀ ਹੈ। ਕਿਰਪਾ ਕਰਕੇ ਕੈਨੇਡਾ, ਅਮਰੀਕਾ ਜਾਂ ਕਿਸੇ ਵੀ ਦੇਸ਼ ਵਿੱਚ ਜਾ ਕੇ ਅਜਿਹਾ ਕੋਈ ਕੰਮ ਨਾ ਕਰੋ ਜਿਸ ਨਾਲ ਨਾ ਸਿਰਫ਼ ਤੁਹਾਡਾ ਭਵਿੱਖ ਖਰਾਬ ਹੋਵੇ, ਬਲਕਿ ਪੂਰੇ ਪੰਜਾਬੀ ਭਾਈਚਾਰੇ ਦਾ ਸਿਰ ਨੀਵਾਂ ਹੋਵੇ। ਨਵਾਂ ਸਾਲ ਮਨਾਉਣਾ ਗਲਤ ਨਹੀਂ ਹੈ, ਪਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ।
ਸ਼ਰਾਬ ਪੀ ਕੇ ਗੱਡੀਆਂ ਚਲਾਉਣੀਆਂ, ਲੜਾਈਆਂ ਕਰਨੀਆਂ ਜਾਂ ਹੁੱਲੜਬਾਜ਼ੀ ਕਰਨੀ ਬਹਾਦਰੀ ਨਹੀਂ ਹੈ, ਸਗੋਂ ਮੂਰਖਤਾ ਹੈ। ਯਾਦ ਰੱਖੋ, ਤੁਹਾਡੀ ਇੱਕ ਗਲਤੀ ਤੁਹਾਨੂੰ ਵਾਪਸ ਉੱਥੇ ਹੀ ਲਿਆ ਕੇ ਖੜ੍ਹਾ ਕਰ ਸਕਦੀ ਹੈ, ਜਿੱਥੋਂ ਤੁਸੀਂ ਸ਼ੁਰੂ ਕੀਤਾ ਸੀ। ਪਰ ਇਸ ਵਾਰ ਤੁਹਾਡੇ ਸਿਰ ਤੇ ਕਰਜ਼ੇ ਅਤੇ ਬਦਨਾਮੀ ਦਾ ਭਾਰ ਹੋਵੇਗਾ। ਆਪਣੇ ਮਾਪਿਆਂ ਦੇ ਸੁਪਨਿਆਂ ਦੀ ਕਦਰ ਕਰੋ। ਉਹਨਾਂ ਨੇ ਤੁਹਾਨੂੰ ਪੜ੍ਹਨ ਲਈ ਭੇਜਿਆ ਹੈ, ਡਿਪੋਰਟ ਹੋ ਕੇ ਵਾਪਸ ਆਉਣ ਲਈ ਨਹੀਂ। ਅਨੁਸ਼ਾਸਨ ਵਿੱਚ ਰਹੋ, ਮਿਹਨਤ ਕਰੋ ਅਤੇ ਆਪਣੇ ਕੰਮ ਨਾਲ ਆਪਣਾ ਅਤੇ ਆਪਣੀ ਕੌਮ ਦਾ ਨਾਮ ਰੌਸ਼ਨ ਕਰੋ। ਇਹ ਘਟਨਾ ਸਿਰਫ਼ ਇੱਕ ਖ਼ਬਰ ਨਹੀਂ, ਬਲਕਿ ਇੱਕ ਚੇਤਾਵਨੀ ਹੈ। ਉਮੀਦ ਹੈ ਕਿ ਤੁਸੀਂ ਇਸ ਤੋਂ ਸਬਕ ਸਿੱਖੋਗੇ ਅਤੇ ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ ਵਿੱਚ ਲੈ ਕੇ ਜਾਵੋਗੇ। ਜ਼ਿੰਦਗੀ ਬਹੁਤ ਕੀਮਤੀ ਹੈ, ਇਸ ਨੂੰ ਅਜਾਈਂ ਨਾ ਗਵਾਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।